ਖਬਰ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਸਥਿਤ Triple M School of Excellence ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰ ਸਮੇਂ ਸਕੂਲ ਅੰਦਰ ਹੀ ਵਾਪਰੇ ਇੱਕ ਹਾਦਸੇ ਦੇ ਵਿੱਚ ਇੱਕ ਮਹਿਲਾ, ਜਿਸ ਦੀ ਉਮਰ ਬੱਤੀ ਸਾਲ ਦੇ ਕਰੀਬ ਹੈ, ਸੁਖਰਾਜ ਕੌਰ ਮਹਿਲਾ ਦਾ ਨਾਮ ਹੈ, ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ, ਜਿਸ ਤੋਂ ਤੁਰੰਤ ਬਾਅਦ ਪੀੜਤ ਮਹਿਲਾ ਦੇ ਪਰਿਵਾਰ ਵੱਲੋਂ ਉਸ ਨੂੰ ਹੁਸ਼ਿਆਰਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਕਿ ਮਹਿਲਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤੇ ਪਰਿਵਾਰ ਦੇ ਦੱਸਣ ਮੁਤਾਬਕ ਡਾਕਟਰਾਂ ਦਾ ਕਹਿਣਾ ਹੈ ਕਿ ਮਹਿਲਾ ਦੇ ਬੋਡੀ ਦੇ ਵਿੱਚ ਇੱਕ ਬੁਰੀ ਤਰ੍ਹਾਂ ਦੇ ਨਾਲ fracture ਹੋਇਆ ਹੈ, ਜਿਸ ਦੀ ਰਿਕਵਰੀ ਨੂੰ ਕਾਫੀ ਸਮਾਂ ਲੱਗ ਸਕਦਾ ਹੈ ਜਾਂ ਫਿਰ ਆਪਰੇਸ਼ਨ ਤੱਕ ਦੀ ਨੌਬਤ ਵੀ ਹੈ ਜਿਹੜੀ ਉਹ ਆ ਸਕਦੀ ਹੈ। ਦਰਅਸਲ ਕੀ ਪੂਰਾ ਮਾਮਲਾ, ਉਸ ਬਾਬਤ ਵੀ ਮੈਂ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿਆਂ। ਜਦੋਂ ਅੱਜ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਕਿਲਾ ਬਰੂਨ ਦੀ ਰਹਿਣ ਵਾਲੀ ਇੱਕ ਮਹਿਲਾ ਸੁਖਰਾਜ ਕੌਰ ਆਪਣੇ ਪਤੀ ਗੁਰਪ੍ਰੀਤ ਸਿੰਘ ਦੇ ਨਾਲ ਗੱਡੀ 'ਚ ਸਵਾਰ ਹੋ ਕੇ ਆਪਣੇ ਬੱਚੇ ਨੂੰ ਸਕੂਲ ਦੇ ਵਿੱਚ ਛੱਡਣ ਦੇ ਲਈ ਪਹੁੰਚਦੀ ਹੈ, ਤੇ ਇਸ ਦੌਰਾਨ ਜਦੋਂ ਮਹਿਲਾ ਆਪਣੇ ਬੱਚੇ ਨੂੰ ਲੈ ਕੇ ਗੱਡੀ 'ਚੋਂ ਬਾਹਰ ਨਿਕਲਦੀ ਹੈ ਤੇ ਇਸ ਦੌਰਾਨ ਨਜ਼ਦੀਕ ਤੋਂ ਹੀ ਲੰਘ ਰਹੀ ਸਕੂਲ ਦੀ ਬੱਸ, ਜਿਸ ਦਾ ਡਰਾਈਵਰ ਪਰਿਵਾਰ ਦੇ ਕਹਿਣ ਮੁਤਾਬਕ ਕਿ ਉਸ ਦਾ ਗੱਡੀ ਚਲਾਉਣ ਦੇ ਵਿੱਚ ਧਿਆਨ ਨਹੀਂ ਹੁੰਦਾ, ਕਿਸੇ ਹੋਰ ਦੇ ਨਾਲ ਗੱਲਬਾਤ ਕਰ ਰਿਹਾ ਹੁੰਦਾ ਹੈ, ਤਾਂ ਉਸ ਵੱਲੋਂ ਮਹਿਲਾ ਨੂੰ ਅ, ਦਰੜ ਦਿੱਤਾ ਜਾਂਦਾ ਹੈ ਤੇ ਜਿਹੜੀ ਮਹਿਲਾ ਹੈ ਉਹ ਸਕੂਲ ਦੀ ਸਕੂਲੀ ਬੱਸ ਅਤੇ ਗੱਡੀ ਦੇ ਵਿਚਕਾਰ ਆ ਕੇ ਦਰੜ ਹੋ ਜਾਂਦੀ ਹੈ, ਜਿਸ ਕਾਰਨ ਉਸਦੇ ਸਰੀਰ ਦੇ ਇੱਕ ਹਿੱਸੇ ਦੇ ਵਿੱਚ ਅ, ਬੁਰੀ ਤਰ੍ਹਾਂ ਦੇ ਨਾਲ fracture ਆਇਆ। ਤੇ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਛੋਟੇ ਬੱਚੇ ਦਾ ਜਿਹੜਾ ਉਹ ਬਚਾਅ ਹੋ ਗਿਆ ਹੈ, ਪਰੰਤੂ ਪਰਿਵਾਰ ਦਾ ਕਹਿਣਾ ਹੈ ਕਿ ਅਜੇ ਤੱਕ ਇਹ ਸਕੂਲ ਮੈਨੇਜਮੈਂਟ ਦਾ ਕੋਈ ਵੀ ਮੈਂਬਰ ਜਾਂ ਸਕੂਲ ਪ੍ਰਿੰਸੀਪਲ ਉਹਨਾਂ ਦੇ ਕੋਲ ਗੱਲਬਾਤ ਕਰਨ ਦੇ ਲਈ ਨਹੀਂ ਪਹੁੰਚਿਆ ਹੈ। ਤੇ ਜਦੋਂ ਇਹ ਪੀੜਤ ਪਰਿਵਾਰ ਅ, ਸਕੂਲ ਦੇ ਵਿੱਚ ਸੀਸੀਟੀਵੀ ਫੁਟੇਜ ਲੈਣ ਦੇ ਲਈ ਪਹੁੰਚਦਾ ਹੈ ਤਾਂ ਸਕੂਲ ਪ੍ਰਿੰਸੀਪਲ ਵੱਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਸਕੂਲ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਉਹ ਕੰਮ ਨਹੀਂ ਕਰ ਰਹੇ ਨੇ। ਇਸ ਤੋਂ ਬਾਅਦ ਪਰਿਵਾਰ ਵੱਲੋਂ ਇਸ ਦੀ ਸ਼ਿਕਾਇਤ ਹੈ ਜਿਹੜੀ ਉਹ ਥਾਣਾ ਸਦਰ police ਨੂੰ ਵੀ ਦੇ ਦਿੱਤੀ ਗਈ ਹੈ ਤੇ ਕਿਹਾ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇ ਤੇ ਸਕੂਲ ਮੈਨੇਜਮੈਂਟ ਵਿਰੁੱਧ ਗੰਭੀਰ ਅ, ਵੱਡੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ ਉੱਤੇ ਐਫ ਆਈ ਆਰ ਹੈ ਉਹ ਦਰਜ ਕੀਤੀ ਜਾਵੇ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਅਦਾਰਾ hoshiarpur news ਦੀ ਟੀਮ ਵੱਲੋਂ Triple M School of Excellence the school principal Renu Chahal ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਜੇ ਉਹ ਕਿਸੇ ਹੋਰ ਕੰਮ ਦੇ ਵਿੱਚ ਵਿਅਸਤ ਨੇ ਤੇ ਕੁਝ ਹੀ ਮਿੰਟਾਂ ਦੇ ਵਿੱਚ ਉਹ ਵਾਪਸ ਫੋਨ ਕਰਨਗੇ, ਪਰੰਤੂ ਇਹ, ਉਹਨਾਂ ਵੱਲੋਂ ਅਜੇ ਤੱਕ ਮੀਡੀਆ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਪਰਕ ਨਹੀਂ ਕੀਤਾ ਗਿਆ ਤੇ ਨਾ ਹੀ ਇਸ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਆਪਣਾ ਪੱਖ ਹੀ ਰੱਖਿਆ ਗਿਆ ਹੈ।
ਕੀ ਨਾਮ ਹੈ ਤੁਹਾਡਾ?
ਸੁਖਰਾਜ।
ਕਿੱਥੋਂ ਦੇ ਰਹਿਣ ਵਾਲੇ ਹੋ?
ਕਿਲ੍ਹਾ ਬਰੂਨ।
ਠੀਕ ਹੈ ਜੀ, ਕੀ ਗੱਲਬਾਤ ਹੋਈ, ਤੁਹਾਡੇ ਸੱਟ ਲੱਗੀ ਹੈ ਬੜੀ ਜ਼ਿਆਦਾ, ਕੀ ਪੂਰਾ ਮਾਮਲਾ ਹੋਇਆ?
ਸਵੇਰੇ ਬੱਚੇ ਨੂੰ ਸਕੂਲ ਛੱਡਣ ਗਏ ਸੀ ਤਾਂ ਉੱਥੇ ਜਿੱਥੇ ਅਸੀਂ ਬੱਚਿਆਂ ਦਾ ਡਰੋਪ ਪੁਆਇੰਟ ਹੈ ਉੱਥੇ ਉਤਾਰਿਆ, ਆਪਾਂ ਗੱਡੀ ਸਾਈਡ 'ਤੇ ਲਗਾਈ ਤਾਂ ਪਿੱਛੋਂ ਸਕੂਲ ਦੀ ਬੱਸ ਆ ਰਹੀ ਸੀ ਸਾਹਮਣੇ ਤੋਂ, ਤਾਂ ਉਸ ਦੇ ਨਾਲ ਉਹਨੇ ਨਾਲ ਹੀ ਸਾਡੇ ਬਿਲਕੁਲ ਗੱਡੀ ਦੇ ਨਾਲ ਹੀ ਮਾਰੀ ਬੱਸ ਅਤੇ ਉਹ ਖਿੜਕੀ ਦੇ ਵਿੱਚ ਮੇਰੀਆਂ ਲੱਤਾਂ ਆ ਗਈਆਂ ਦੋਨੋਂ ਅਤੇ ਬੱਚਾ ਵੀ ਮੇਰੇ ਕੋਲ ਹੀ ਸੀ ਤਾਂ ਬੱਚੇ ਨੂੰ ਮੈਂ ਅੰਦਰ ਨੂੰ ਗੱਡੀ ਦੇ ਕਰ ਦਿੱਤਾ। ਬੱਸ ਦੇ ਵਿੱਚ ਆ ਗਿਆ ਮੇਰਾ ਪੂਰਾ ਸਰੀਰ।
ਜੀ, ਕਿਹੜੇ ਸਕੂਲ ਪੜ੍ਹਦਾ ਬੱਚਾ?
Triple M Triple M School of Excellence.
ਕਿਹੜੀ ਜਗ੍ਹਾ ਹੈ ਸਕੂਲ?
ਝੱਗਰਾਂ।
ਠੀਕ ਹੈ ਜੀ, ਤੇ ਬੱਚਾ ਸੇਫ ਹੈ ਤੁਹਾਡਾ?
ਹਾਂਜੀ। ਬੱਚਾ ਸੇਫ ਹੈ, ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਨਰਸਰੀ।
ਇਹ ਹੋਇਆ ਕਿਵੇਂ? ਤੁਸੀਂ ਆਪਣੇ ਹਸਬੈਂਡ ਨਾਲ ਉੱਥੇ ਗਏ ਸੀਗੇ ਗੱਡੀ ਦੇ ਵਿੱਚ, ਤਾਂ ਇਹ ਹੋਇਆ ਕਿਵੇਂ ਕੁਝ? ਕਿਉਂਕਿ ਉੱਥੇ ਜਗ੍ਹਾ ਵੀ ਦੱਸਿਆ ਜਾ ਰਿਹਾ ਕਿ ਠੀਕ ਠਾਕ ਹੈ।
ਹਾਂਜੀ, ਬਿਲਕੁਲ, ਉੱਥੇ ਉਹਨਾਂ ਨੇ ਗੱਡੀਆਂ ਖੜ੍ਹੀਆਂ ਕਰਨ ਦੀ ਜਗ੍ਹਾ ਆ। ਆਪਾਂ ਉੱਥੇ ਜਾ ਕੇ ਗੱਡੀ ਲਗਾਈ ਤਾਂ ਹਾਲੇ ਉਤਰੇ ਹੀ ਸੀ ਤਾਂ ਉੱਧਰੋਂ ਬੱਸ ਆਈ ਸਾਹਮਣੇ ਤੋਂ।
ਜੀ।
ਉਹ ਵੀ ਬੱਸ ਅੰਦਰ ਸਕੂਲ ਦੇ ਐਂਟਰ ਕਰਨ ਲੱਗੀ ਸੀ ਤਾਂ ਉਹਨੇ ਡਰਾਈਵਰ ਨੇ ਦੇਖਿਆ ਨਹੀਂ, ਗੱਡੀ ਵਾਲੀ ਸਾਈਡ ਨਹੀਂ, ਇੱਕ ਪਾਸੇ ਦੇਖ ਕੇ ਉੱਧਰ ਕਿਸੇ ਨਾਲ ਗੱਲ ਕਰਦੇ ਕਰਦੇ ਉਹਨੇ ਬਿਲਕੁਲ ਲਿਆ ਕੇ ਗੱਡੀ ਦੇ ਵਿੱਚ ਹੀ ਮਾਰਿਆ ਬੱਸ ਨੂੰ। ਫਿਰ ਅਸੀਂ ਰੌਲਾ ਪਾਇਆ, ਮੈਂ ਉੱਚੀ ਉੱਚੀ ਰੌਲਾ ਪਾਇਆ ਕਿ ਮੇਰੇ ਬੱਚਾ ਵਿੱਚ ਆ ਗਿਆ, ਮੈਂ ਵਿੱਚ ਆ ਗਈ, ਮੇਰੇ ਲੱਤਾਂ ਉਹ ਕਾਰ ਦੇ ਨਾਲ ਖਿੜਕੀ ਸੀ ਉਹਦੇ ਨਾਲ ਲੱਗ ਗਏ।
ਤੇ ਫਿਰ ਹੁਣ
ਤਾਂ ਕਰਕੇ ਫਿਰ ਉਹਨਾਂ ਨੇ, ਮੇਰੇ ਹਸਬੈਂਡ ਗੱਡੀ ਦੇ ਵਿੱਚੋਂ ਉਤਰੇ, ਉਹਨਾਂ ਨੇ ਰੌਲਾ ਪਾਇਆ, ਫਿਰ ਉਹਨਾਂ ਨੇ ਪਿੱਛੇ ਬੱਸ ਕੀਤੀ।
ਤੇ ਕਿੰਨੀ ਕੁ ਸੱਟ ਚੋਟ ਆਈ ਹੈ?
ਮੇਰੀ ਇੱਕ ਸ ਖੱਬੀ ਲੱਤ ਜਿਹੜੀ ਉਹਦੇ ਵਿੱਚ fracture ਹੈ।
ਓਕੇ ਜੀ, ਤੇ police ਕੰਪਲੇਂਟ ਕਰ ਦਿੱਤੀ ਹੋਈ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੇ ਮੇਰੀ ਤਾਂ ਇਹੀਓ ਮੰਗ ਹੈ ਕਿ ਸ ਸਕੂਲ 'ਤੇ ਸਾਰੇ ਉਹਨਾਂ ਦੇ ਪ੍ਰਿੰਸੀਪਲ 'ਤੇ ਜਾਂ ਸਕੂਲ 'ਤੇ ਐਕਸ਼ਨ ਹੋਣਾ ਚਾਹੀਦਾ ਹੈ ਕੋਈ, ਕਿਉਂਕਿ ਅੱਜ ਮੇਰੇ ਬੱਚੇ ਨਾਲ ਜਾਂ ਮੇਰੇ ਨਾਲ ਹੋਇਆ ਹੈ, ਬਾਕੀ ਇੰਨੇ ਬੱਚੇ ਪੜ੍ਹਦੇ ਆ ਉੱਥੇ, ਇੰਨੇ ਬੱਚਿਆਂ ਦੀ ਲਾਈਫ ਦਾ ਸਵਾਲ ਆ।
ਠੀਕ ਹੈ। ਤੇ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ।
ਗੁਰਪ੍ਰੀਤ ਸਿੰਘ ਜੀ, ਸਵੇਰੇ ਕਿੰਨੇ ਵਜੇ ਦੀ ਇਹ ਗੱਲ ਹੈ ਜੀ?
ਇਹ ਸਵੇਰੇ ਅੱਠ ਵਜੇ ਦੀ ਗੱਲ ਆ, ਮੈਂ ਆਪਣੇ ਬੇਟੇ ਨੂੰ ਸਕੂਲ ਛੱਡਣ ਗਿਆ ਸੀਗਾ।
ਕਿਹੜੇ ਕਿਹੜਾ ਸਕੂਲ ਹੈ?
Triple M ਸਕੂਲ ਆ ਝੱਗਰਾਂ ਕੋਲ।
ਜੀ।
ਅਤੇ ਉੱਥੇ ਆਪਾਂ ਗਏ ਹਾਂ ਅਤੇ ਆਪਣੀ ਸਾਈਡ 'ਤੇ ਖੜ੍ਹੇ ਹੋ ਕੇ ਆਪਣੇ ਬੱਚੇ ਨੂੰ ਲਾਹ ਰਹੇ ਸੀਗੇ, ਅਤੇ ਜਿੱਦਾਂ ਹੀ ਆਪਾਂ ਲਾਹੁਣ ਲੱਗੇ ਹਾਂ ਅਤੇ ਸਾਹਮਣੇ ਤੋਂ ਬੱਸ ਇਹਨਾਂ ਦੀ ਆ ਕੇ, ਉਹ ਡਰਾਈਵਰ ਪਹਿਲਾਂ ਰੁਕਿਆ, ਉਹ ਦੂਜੇ ਪਾਸੇ ਬਾਹਰ ਗੱਲ ਕਰਨ ਲੱਗ ਪਿਆ ਆਪਣੇ ਹੋਰ ਡਰਾਈਵਰਾਂ ਨਾਲ ਕਰਦਾ, ਅਤੇ ਆਪਾਂ ਸਾਈਡ 'ਤੇ ਖੜ੍ਹੇ ਹਾਂ ਅਤੇ ਉਹਨੇ ਲਿਆ ਕੇ ਬੱਸ ਵਿੱਚ ਮਾਰ ਦਿੱਤੀ। ਤਾਕੀ ਖੁੱਲ੍ਹੀ ਸੀਗੀ ਜਿੱਦਾਂ ਕਾਰ ਦੀ, ਅਤੇ ਮੇਰੇ ਵਾਈਫ ਅਤੇ ਮੇਰਾ ਬੱਚਾ ਵੀ ਬਾਹਰ ਖੜ੍ਹੇ ਸੀਗੇ। ਉਹਨੇ ਲਿਆ ਕੇ ਵਿੱਚ ਮਾਰਿਆ ਬੱਸ ਦੇ ਅਤੇ ਨਾਲ ਹੀ ਮਤਲਬ ਉਹਦੇ ਸੱਟ ਲੱਗ ਗਈ।
ਕਿਹੜੀ ਕਲਾਸ 'ਚ ਬੱਚਾ ਪੜ੍ਹਦਾ ਹੈ?
ਬੱਚਾ ਮੇਰਾ ਨਰਸਰੀ 'ਚ ਪੜ੍ਹਦਾ ਜੀ।
ਠੀਕ ਆ ਜੀ, ਡਰਾਈਵਰ ਨਾਲ ਗੱਲਬਾਤ ਨਹੀਂ ਕੀਤੀ ਕਿ ਕੀ ਹੈ, ਧਿਆਨ ਕਿੱਧਰ ਸੀਗਾ ਜੀ?
ਹਾਂਜੀ। ਡਰਾਈਵਰ ਨਾਲ ਕੋਈ ਗੱਲਬਾਤ ਨਹੀਂ ਕੀਤੀ, ਫਿਰ ਉਹਨਾਂ ਦਾ ਸਾਰਾ ਸਟਾਫ ਆ ਗਿਆ ਅਤੇ ਉਹਨਾਂ ਨੇ ਡਰਾਈਵਰ ਨੂੰ ਉੱਥੋਂ ਮੌਕੇ ਤੋਂ ਉੱਥੋਂ ਦੜਾ ਦਿੱਤਾ।
ਠੀਕ ਹੈ ਜੀ, ਤੇ ਤੁਹਾਡੇ ਸਕੂਲ ਪ੍ਰਿੰਸੀਪਲ ਨਾਲ ਵੀ ਗੱਲਬਾਤ ਹੋਈ ਹੈ?
ਹਾਂਜੀ। ਕੋਈ ਗੱਲ ਨਹੀਂ ਪ੍ਰਿੰਸੀਪਲ ਨਾਲ ਹੋਈ, ਨਾ ਕੋਈ ਸਕੂਲ ਪ੍ਰਿੰਸੀਪਲ ਨਾਲ ਕੋਈ ਗੱਲ ਹੋਈ, ਨਾ ਉਹਦਾ ਜਿਹੜਾ ਵੀ ਮਨੋਜ ਕਪੂਰ ਹੈਗਾ ਆ, ਉਹਦਾ ਮਾਲਕ ਹੈਗਾ ਬੱਸ ਦਾ, ਨਾ ਉਹਨੇ ਕੋਈ ਸਾਡੇ ਨਾਲ ਸਵੇਰ ਦਾ ਕੋਈ ਕੰਟੈਕਟ ਕੀਤਾ ਆ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਆਪਾਂ ਇਹੀ ਕਰਦੇ ਹਾਂ ਵੀ ਇਹਨਾਂ ਦੇ ਵਿੱਚ ਹੀ ਇਹਦੇ ਸਕੂਲ ਦੇ ਮਾਲਕ 'ਤੇ, ਮਨੋਜ ਕਪੂਰ 'ਤੇ, ਉਹਦੀ ਵਾਈਫ 'ਤੇ, ਤਾਂ ਵਿੱਚੇ ਪ੍ਰਿੰਸੀਪਲ 'ਤੇ, ਇਹਨਾਂ 'ਤੇ ਜੋ ਵੀ ਕਾਨੂੰਨੀ ਕਾਰਵਾਈ ਉਹ ਕਰ ਬਣਦੀ ਕਾਰਵਾਈ ਕਰਨੀ ਚਾਹੀਦੀ ਆ।
ਠੀਕ ਹੈ ਜੀ, ਜਿਵੇਂ ਕਿ ਦੱਸ ਰਹੇ ਹੋ ਕਿ ਤੁਹਾਡੇ ਭਾਈ ਸਾਹਿਬ ਛੋਟੇ ਬ੍ਰਦਰ ਨੇ ਤੁਹਾਡੇ, ਉਹ ਸੀਸੀਟੀਵੀ ਲੈਣ ਗਏ ਸੀਗੇ ਤਾਂ ਸਕੂਲ ਪ੍ਰਿੰਸੀਪਲ ਨੇ ਜਿਹੜਾ ਦੇਣ ਤੋਂ ਮਨਾ ਕਰ ਦਿੱਤਾ।
ਹਾਂਜੀ। ਉਹਨਾਂ ਨੇ ਮਨਾ ਕਰ ਦਿੱਤਾ, ਉਹ ਕਹਿੰਦੇ ਨਹੀਂ, ਆਪਾਂ ਨਹੀਂ ਕੋਈ ਸੀ ਸੀ ਟੀ ਵੀ ਫੁਟੇਜ ਦੇ ਸਕਦੇ।
ਠੀਕ ਹੈ, ਪ੍ਰਿੰਸੀਪਲ ਦਾ ਨਾਮ ਕੀ ਹੈ ਜੀ?
ਰੇਨੂ ਚਾਹਲ।
ਠੀਕ ਹੈ ਜੀ, ਕੰਪਲੇਂਟ ਕਿੱਥੇ ਕੀਤੀ ਹੈ ਤੁਸੀਂ?
ਥਾਣਾ ਸਦਰ 'ਚ।
ਓਕੇ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਜੋਤ ਮੱਲੀ।
ਇਹ ਜੀ, ਇਹ ਨਵਜੋਤ, ਤੁਸੀਂ ਸਕੂਲ ਗਏ ਸੀਗੇ ਤਾਂ ਪ੍ਰਿੰਸੀਪਲ ਦੇ ਨਾਲ ਗੱਲਬਾਤ ਕੀਤੀ ਹੈ ਰੇਨੂ ਚਾਹਲ, ਕੀ ਉਹਨਾਂ ਦਾ ਰਵੱਈਆ ਸੀਗਾ ਫਿਰ?
ਪ੍ਰਿੰਸੀਪਲ ਮੈਡਮ ਨੇ ਪਹਿਲਾਂ ਤਾਂ ਸਾਨੂੰ ਮਿਲਣ ਤੋਂ ਹੀ ਡਿਨਾਈ ਕਰਤਾ। ਅਸੀਂ ਰਿਸੈਪਸ਼ਨ 'ਤੇ ਗਿਆ ਪ੍ਰਿੰਸੀਪਲ ਮੈਡਮ ਨੂੰ ਮਿਲਣਾ, ਉਹ ਕ ਉਹਨਾਂ ਨੇ ਸਾਹਮਣੇ ਬੈਠੇ ਸੀ ਆਫਿਸ ਦੇ ਅੰਦਰ, ਉਹਨਾਂ ਨੇ ਡੋਰ ਆਫਿਸ ਦਾ ਕਲੋਜ਼ ਕਰ ਲਿਆ। ਪਹਿਲਾਂ ਸਾਨੂੰ ਮਿਲੇ ਨਹੀਂ, ਫਿਰ ਅਸੀਂ ਜ਼ਿਆਦਾ ਇਨਸਿਸਟ ਕੀਤਾ ਸਟਾਫ ਨੂੰ ਵੀ ਸਾਨੂੰ ਸੀ ਸੀ ਟੀ ਵੀ ਚਾਹੀਦੀ, ਪ੍ਰਿੰਸੀਪਲ ਮੈਡਮ ਕੋਲ ਲੈ ਗਏ। ਮੈਡਮ ਅੱਗੇ ਸਾਨੂੰ ਦਿਖਾ ਰਹੇ, ਕੰਪਿਊਟਰ ਦਾ ਮਾਊਸ ਦਿਖਾ ਰਹੇ ਕਿ ਆਹ ਦੇਖੋ, ਮੈਂ ਕੈਮਰੇ ਵਾਲੇ ਨੂੰ ਸਵੇਰ ਦਾ ਫੋਨ ਕੀਤਾ ਹੈ ਕਿ ਮਾਊਸ ਨਹੀਂ ਚੱਲ ਰਿਹਾ, ਕੈਮਰੇ ਚੱਲ ਨਹੀਂ ਰਹੇ। ਛੋਟੇ ਛੋਟੇ ਬੱਚਿਆਂ ਵਾਲਾ ਸਕੂਲ ਆ ਅਤੇ ਇਹ ਸਾਨੂੰ ਦੱਸ ਰਹੇ ਕਿ ਕੈਮਰੇ ਉਹਦੇ ਚੱਲ ਨਹੀਂ ਰਹੇ ਹੈਗੇ।
ਅੱਛਾ, ਸਕੂਲ 'ਚ ਕੀ ਕਹਿੰਦੇ ਕਿ ਕੈਮਰੇ ਨਹੀਂ ਚੱਲ ਰਹੇ ਜਿਹੜੇ ਲੱਗੇ ਆ?
ਨਹੀਂ ਚੱਲ ਰਹੇ ਕੈਮਰੇ, ਕਹਿੰਦੇ ਅਸੀਂ ਕੈਮਰੇ ਵਾਲੇ ਨੂੰ ਫੋਨ ਕੀਤਾ ਹੋਇਆ ਹੈ।
ਇਹ ਕਿਹਨੇ ਕਹੀ ਇਹ ਗੱਲ ਤੁਹਾਨੂੰ?
ਇਹ ਪ੍ਰਿੰਸੀਪਲ ਰੇਨੂ ਚਹਿਲ।
ਅੱਛਾ, ਹਾਲੇ ਨਵਾਂ ਸਕੂਲ ਬਣਿਆ ਤਾਂ ਕੈਮਰੇ ਵੀ ਨਹੀਂ ਚੱਲ ਰਹੇ?
ਹਾਂਜੀ, ਉਹ ਕਹਿ ਰਹੇ ਕਿ ਸਾਡਾ ਚੱਲ ਨਹੀਂ ਰਿਹਾ, ਸਾਨੂੰ ਦਿਖਾ ਰਹੇ ਕਿ ਸਕਰੀਨ ਉਹਦੀ ਚੱਲ ਨਹੀਂ ਰਹੀ ਹੈਗੀ, ਅਸੀਂ ਕੈਮਰੇ ਵਾਲੇ ਨੂੰ ਫੋਨ ਕੀਤਾ।
ਠੀਕ ਹੈ ਜੀ, ਤੇ ਇਹ ਕੀ ਮੰਗ ਹੁਣ ਕਰਦੇ ਹੋ? ਸੱਟ ਚੋਟ ਕਿੰਨੀ ਕੁ ਲੱਗੀ ਹੈ ਪਹਿਲਾਂ ਕੀ?
ਸੱਟ ਚੋਟ ਮੇਰੇ ਭਾਬੀ ਜੀ ਦੇ ਕਾਫੀ ਜ਼ਿਆਦਾ ਲੱਗੀ ਆ, ਉਹਨਾਂ ਦੇ ਚੂਲੇ ਵਿੱਚ ਕਰੈਕ ਆਇਆ ਆ।
ਜੀ।
ਹੂੰ ਉਹਦਾ ਬੇਸਿਕਲੀ ਕੋਈ ਓਪਰੇਟ ਨਹੀਂ ਹੈਗਾ ਜਿੱਥੇ ਉਹਨਾਂ ਦੇ ਜਿਸ ਲੋਕੇਸ਼ਨ 'ਤੇ ਕਰੈਕ ਆਇਆ। ਅਸੀਂ ਡਿਮਾਂਡ ਇਹੀ ਕਰਦੇ ਹਾਂ ਕਿ ਇਹ ਸਾਰਾ ਕੁਛ ਮੈਨੇਜਮੈਂਟ ਦੀ ਗਲਤੀ ਨਾਲ ਹੋਇਆ ਆ।
ਜੀ।
ਉੱਥੇ ਕੋਈ ਪ੍ਰੋਪਰ ਡਰੋਪ ਆਫ ਪੁਆਇੰਟ ਨਹੀਂ ਹੈਗਾ, ਕੁਛ ਨਹੀਂ ਹੈਗਾ। ਉੱਥੇ ਹੀ ਛੋਟੇ ਛੋਟੇ ਬੱਚੇ ਉਤਰ ਰਹੇ, ਉੱਥੋਂ ਹੀ ਬੱਸਾਂ ਲੰਘ ਰਹੀਆਂ ਆ। ਇਹ ਸਾਰਾ ਮੈਨੇਜਮੈਂਟ ਦੀ ਗਲਤੀ ਹੈ। ਮੈਨੇਜਮੈਂਟ 'ਤੇ ਜਿਹੜਾ ਕਿ ਹੈੱਡ ਇਹਨਾਂ ਦਾ ਮਨੋਜ ਕਪੂਰ, ਉਹ 'ਤੇ ਐਫ ਆਈ ਆਰ ਕੀਤੀ ਜਾਵੇ ਰਿਟਨ ਵਿੱਚ।
ਡਾਕਟਰਾਂ ਦਾ ਕਿਆ ਕਹਿਣਾ ਹੈ? ਕੋਈ
ਡਾਕਟਰਾਂ ਦਾ ਇਹ ਕਹਿਣਾ ਕਿ ਕਰੈਕ ਆਇਆ ਚੂਲੇ ਵਿੱਚ।
ਲੰਬਾ ਪ੍ਰੋਸੀਜਰ ਦੱਸਿਆ?
ਹਾਂਜੀ, ਉਹਨਾਂ ਨੇ ਸਾਨੂੰ ਲੰਬੇ ਟਾਈਮ ਲਈ ਬੈੱਡ ਰੈਸਟ ਉਹਨਾਂ ਨੂੰ ਦੱਸਤੀ ਹੈ।
ਸਕੂਲ ਵੱਲੋਂ ਕੋਈ ਪਹੁੰਚਿਆ, ਕੋਈ ਪ੍ਰਿੰਸੀਪਲ ਜਾਂ ਕੋਈ ਹੋਰ ਮੈਨੇਜਮੈਂਟ ਦਾ?
ਸਕੂਲ ਵੱਲੋਂ ਕੋਈ ਨਹੀਂ, ਇਹਨਾਂ ਦਾ ਸਟਾਫ ਕਾਲ ਕਰ ਰਿਹਾ ਹੈ। ਇਹਨਾਂ ਦੇ ਮੈਨੇਜਮੈਂਟ 'ਚੋਂ ਮਨੋਜ ਕਪੂਰ ਇਹਨਾਂ ਦਾ ਚੇਅਰਪਰਸਨ ਆ, ਉਹਦੀ ਕਾਲ ਨਹੀਂ ਆਈ। ਇਹਨਾਂ ਦੀ ਡਾਇਰੈਕਟਰ ਹੈ, ਉਹਦੀ wife Reena Kapoor I guess ਉਹਦਾ ਨਾਮ ਆ, ਉਹਨਾਂ ਦੀ ਕੋਈ ਕਾਲ ਨਹੀਂ ਆਈ। ਅਸੀਂ ਸਵੇਰ ਦੇ ਇੱਥੇ ਅੱਠ ਵਜੇ ਦੇ ਆਏ ਹੋਏ ਹਾਂ। ਮੈਂ ਮੌਕੇ 'ਤੇ ਪਹੁੰਚ ਕੇ ਭਾਬੀ ਜੀ ਨੂੰ ਆਪਣੇ ਚੱਕ ਕੇ ਗੱਡੀ ਵਿੱਚ ਪਾਇਆ। ਕਿਸੇ ਦੀ ਕੋਈ ਕਾਲ ਨਹੀਂ ਆਈ, ਉਹਨਾਂ ਨੂੰ ਕੋਈ ਉਹਨਾਂ ਵੱਲੋਂ ਕੋਈ ਰਿਸਪੋਂਸ ਨਹੀਂ ਹੈਗਾ। ਮਨੋਜ ਕਪੂਰ ਪਲੱਸ ਉਹਨਾਂ ਦੀ ਵਾਈਫ ਡਾਇਰੈਕਟਰ ਨੇ, ਮੈਨੇਜਮੈਂਟ ਉਹ ਨੇ, ਉਹਨਾਂ 'ਤੇ ਐਫ ਆਈ ਆਰ ਦਰਜ ਕੀਤੀ ਜਾਵੇ।